Youth and sports club, gram panchayat, Gurdwara Prabandhak committee ਅਤੇ ਨਗਰ ਦੇ ਸਹਿਯੋਗ ਨਾਲ ਸੁਲਤਾਨਪੁਰ ਵਿਖੇ 16 ਮਾਰਚ ਨੂੰ ਫ਼ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ, ਜਿਸ ਵਿੱਚ ਸੰਤ ਈਸਰ ਸਿੰਘ ਮੈਮੋਰੀਅਲ ਰਾੜਾ ਸਾਹਿਬ ਹਸਪਤਾਲ ਦੇ ਡਾਕਟਰਾਂ ਦੀ ਸਪੈਸ਼ਲ ਟੀਮ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰੇਗੀ। ਇਹ ਕੈਂਪ ਸਵੇਰੇ 9 ਵਜੇ ਤੋਂ ਲੈ ਕੇ 2 ਵਜੇ ਤੱਕ ਲੱਗੇਗਾ, ਜਿਸ ਦੌਰਾਨ ਜਨਰਲ ਬਿਮਾਰੀਆਂ ਦੇ, ਮੈਡੀਸਨ, ਸਰਜੀਕਲ ਦੇ ਡਾਕਟਰ ਰੋਗੀਆਂ ਦਾ ਫ੍ਰੀ ਚੈੱਕਅਪ ਕਰਨਗੇ ਅਤੇ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ। ਦੁਰਾਹਾ ਤੋਂ ਮਨਪ੍ਰੀਤ ਸਿੰਘ ਰਣਦਿਓ ਦੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Desh Duniya ਅਖਬਾਰ ਦੇ ਰਿਪੋਰਟਰ ਸਰਦਾਰ ਮਨਪ੍ਰੀਤ ਸਿੰਘ ਜੀ ਦਾ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸਮਾਂ ਦੇ ਕੇ ਅੱਜ ਸਾਡੇ ਜੋ ਅਸੀਂ ਪ੍ਰੋਗਰਾਮ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਉਹਦੇ ਬਾਰੇ ਜਾਣਕਾਰੀ ਦੇਣ ਲਈ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ ਜੀ। ਸਾਡਾ ਪਿੰਡ ਸੁਲਤਾਨਪੁਰ, ਨੇੜੇ ਜਸਪਾਲੋਂ, ਜ਼ਿਲ੍ਹਾ ਲੁਧਿਆਣਾ, ਸਮੂਹ ਨਗਰ ਨਿਵਾਸੀਆਂ, ਯੂਥ ਐਂਡ ਸਪੋਰਟਸ ਕਲੱਬ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਨਗਰ ਪੰਚਾਇਤ ਦੇ ਸਾਂਝੇ ਉੱਦਮ ਨਾਲ ਇੱਕ ਫ੍ਰੀ ਮੈਡੀਕਲ ਕੈਂਪ ਦਾ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਵੱਖ-ਵੱਖ ਡਾਕਟਰ ਸਾਹਿਬਾਨ ਦੀ ਟੀਮ ਵੱਲੋਂ ਪੇਸ਼ੈਂਟਸ ਦਾ ਚੈੱਕਅਪ ਫ੍ਰੀ ਕੀਤਾ ਜਾਵੇਗਾ ਤੇ ਇਸ ਤੋਂ ਇਲਾਵਾ ਜੋ ਦਵਾਈਆਂ ਨੇ ਉਹ ਵੀ ਫ੍ਰੀ ਆਫ ਕਾਸਟ ਜਿਹੜੀਆਂ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਇਹ ਜਿਹੜੀ ਅਸੀਂ ਮੈਡੀਕਲ ਕੈਂਪ ਆਰਗੇਨਾਈਜ਼ ਕਰਨ ਜਾ ਰਹੇ ਹਾਂ, ਇਸ ਵਿੱਚ ਰਾੜਾ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਸਪੀਟਲ ਦੇ ਵਿੱਚੋਂ ਡਾਕਟਰਸ ਭੇਜੇ ਜਾਣਗੇ, ਡਾਕਟਰਸ ਦੀ ਟੀਮ ਭੇਜੀ ਜਾਵੇਗੀ ਜੋ ਪੇਸ਼ੈਂਟਸ ਨੂੰ ਚੈੱਕਅਪ ਕਰੇਗੀ ਤੇ ਅਗਰ ਕੋਈ ਮੌਕੇ ਤੇ ਉਹਨਾਂ ਦਾ ਇਲਾਜ ਕਰਨ ਦਾ ਉਪਰਾਲਾ ਹੋਇਆ ਤਾਂ ਉੱਥੇ ਕਰਨਗੇ। ਜੇਕਰ ਕੋਈ ਸੀਰੀਅਸ ਪ੍ਰੋਬਲਮ ਹੋਈ ਤਾਂ ਉਹਨੂੰ ਰੈਫਰ ਕਰਕੇ ਰਾੜਾ ਸਾਹਿਬ ਹਸਪੀਟਲ ਵਿੱਚ ਭੇਜਿਆ ਜਾਵੇਗਾ। ਸਾਡੇ ਕੋਲ ਜਿਹੜੀ ਡਾਕਟਰਸ ਦੀ ਟੀਮ ਆ ਰਹੀ ਹੈ, ਉਹਦੇ ਵਿੱਚ ਅੱਖਾਂ ਦਾ, ਦੰਦਾਂ ਦਾ, ਗਾਇਨੀ ਦਾ, ਆਰਥੋ ਦਾ ਅਤੇ ਜਨਰਲ ਮੈਡੀਸਨ ਦੇ ਜਿਹੜੇ ਡਾਕਟਰਸ ਨੇ, ਉਹਨਾਂ ਦੀ ਟੀਮ ਸਾਡੇ ਕੋਲ ਪਹੁੰਚੇਗੀ ਤੇ ਇਹਨਾਂ ਨਾਲ ਸੰਬੰਧਿਤ ਜੋ ਵੀ ਬਿਮਾਰੀਆਂ ਹੋਣਗੀਆਂ, ਉਹਨਾਂ ਦਾ ਚੈੱਕਅਪ ਫ੍ਰੀ ਆਫ ਕਾਸਟ ਕੀਤਾ ਜਾਏਗਾ। ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਕੋਈ ਵੀ ਇਲਾਕੇ ਦੇ ਨਗਰ ਨਿਵਾਸੀ ਜਾਂ ਹੋਰ ਪਿੰਡਾਂ ਦੇ ਨਿਵਾਸੀ ਨੇ, ਉਹ ਅਗਰ ਇਹਨਾਂ ਦਾ ਫੈਸਿਲਿਟੀਜ਼ ਦਾ ਫਾਇਦਾ ਲੈਣਾ ਚਾਹੁੰਦੇ ਨੇ ਤਾਂ ਉਹ ਜ਼ਰੂਰ ਪਹੁੰਚ ਕੇ ਸਾਡੇ ਕੋਲ ਪਹੁੰਚਣ। ਇਹ ਕੈਂਪ ਦਾ ਜਿਹੜਾ ਸਮਾਂ ਹੈ, ਉਹ 16 ਮਾਰਚ 2024 ਨੂੰ 10 ਵਜੇ ਤੋਂ 2 ਵਜੇ ਤੱਕ ਹੋਵੇਗਾ ਅਤੇ ਪਿੰਡ ਦੀ committee, Gurdwara Prabandhak committee, youth and sports club, gram panchayat ਤੇ ਨਗਰ ਨਿਵਾਸੀਆਂ ਵੱਲੋਂ ਮੈਡੀਕਲ ਕੈਂਪ ਦੇ ਨਾਲ ਨਾਲ ਲੰਗਰ ਦੀ ਵਿਵਸਥਾ ਵੀ ਕੀਤੀ ਗਈ ਹੈ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ ਤਾਂ ਜੋ ਆਪਾਂ ਇੱਕ ਸਮਾਜ ਨੂੰ ਇੱਕ ਵਧੀਆ ਸੇਧ ਦੇ ਸਕੀਏ। ਬਹੁਤ ਬਹੁਤ ਧੰਨਵਾਦ।
ਮੈਡੀਸਨ ਦੇ ਡਾਕਟਰ ਹੋਣਗੇ, ਆਰਥੋਪੈਡਿਕਸ ਤੇ ਜੁਆਇੰਟ ਰਿਪਲੇਸਮੈਂਟ ਦੇ ਡਾਕਟਰ ਹੋਣਗੇ, ਆਈ ਦੇ ਡਾਕਟਰ ਹੋਣਗੇ, ਡੈਂਟਲ ਦੇ ਡਾਕਟਰ ਹੋਣਗੇ ਤੇ ਸਰਜਰੀ ਦੇ ਡਾਕਟਰ ਹੋਣਗੇ। ਸੋ ਉਹ ਸਾਰੇ ਡਾਕਟਰ ਦੀ ਟੀਮ ਜਿਹੜੀ ਹੈ ਸਾਡੇ ਉੱਥੇ ਫ੍ਰੀ ਚੈੱਕਅਪ ਕਰੇਗੀ ਤੇ ਉੱਥੇ ਅਸੀਂ ਜਿਹੜੀਆਂ ਦਵਾਈਆਂ ਵੀ ਹੈ ਸਾਰੇ ਪੇਸ਼ੈਂਟਸ ਨੂੰ ਫ੍ਰੀ ਦੇਵਾਂਗੇ ਅਤੇ ਜਿਹੜੇ ਜਿਹੜੇ ਉਹ ਕੈਂਪ ਦੇ ਵਿੱਚ ਕੋਈ ਇਲਾਜ ਦੇ ਲਈ ਇੱਥੇ ਹਸਪਤਾਲ ਕਿਸੇ ਦੀ ਸਰਜਰੀ ਹੈ ਜਾਂ ਕਿਸੇ ਦਾ ਅੱਖਾਂ ਦਾ ਆਪਰੇਸ਼ਨ ਹੈ, ਉਹ ਅਸੀਂ ਬਹੁਤ ਘੱਟ ਰੇਟਾਂ ਤੇ ਉਹ ਕੈਂਪ ਰੇਟਸ ਤੇ ਅਸੀਂ ਕਰਾਂਗੇ।